ਬਰਸਾਤਾਂ ਦੇ ਕਾਰਨ ਜਿੱਥੇ ਆਏ ਦਿਨ ਸੜਕਾਂ ਦੀ ਹਾਲਤ ਖਸਤਾ ਹੁੰਦੀ ਜਾ ਰਹੀ ਹੈ, ਸੜਕਾਂ ਦੇ ਵਿੱਚ ਪਾਣੀ ਭਰਿਆ ਜਾ ਰਿਹਾ, ਤਾਂ ਉਧਰ ਖੰਨਾ ਤੋਂ ਭਾਦਲਾ ਆ ਰਹੀ ਚੰਡੀਗੜ੍ਹ ਨੂੰ ਜਾਣ ਵਾਲੀ ਇਹ ਮੁੱਖ ਸੜਕ ਦੀ ਹਾਲਤ ਵੀ ਕੁਝ ਖਾਸ ਨਹੀਂ ਹੈ। ਦੱਸਦੇ ਕਿ ਸੜਕ ਦੀ ਖਸਤਾ ਹਾਲਤ ਖਿਲਾਫ ਲੋਕਾਂ ਨੇ ਰੋਸ ਪ੍ਰਦਰਸ਼ਨ ਕੀਤਾ, ਜਿੱਥੇ ਕਿ ਜੀਟੀ ਰੋਡ ਪੁਲ ਦੇ ਹੇਠਾਂ ਚੌਂਕ 'ਚ ਟ੍ਰੈਫਿਕ ਜਾਮ ਲਾ ਦਿੱਤਾ। ਇਹ ਸੜਕ ਖੰਨਾ ਨਾਲ ਸਿੱਧੀ ਚੰਡੀਗੜ੍ਹ ਨੂੰ ਜੋੜਦੀ ਹੈ ਅਤੇ ਇੱਥੋਂ ਦਰਜਨਾਂ ਪਿੰਡਾਂ ਦੇ ਲੋਕ ਹਰ ਰੋਜ਼ ਆਪਣੇ ਕੰਮ ਲਈ ਆਉਂਦੇ ਜਾਂਦੇ ਨੇ। ਇਹਨਾਂ ਲੋਕਾਂ ਤੇ ਇਲਾਕੇ ਦੀਆਂ ਪੰਚਾਇਤਾਂ ਨੇ ਇਕੱਠੇ ਹੋ ਕੇ ਪ੍ਰਦਰਸ਼ਨ ਕੀਤਾ ਤੇ ਦੱਸਿਆ ਕਿ ਸੜਕ ਦੀ ਹਾਲਤ ਇੰਨੀ ਖਰਾਬ ਹੋ ਚੁੱਕੀ ਹੈ ਕਿ ਆਏ ਦਿਨ ਹਾਦਸੇ ਵਾਪਰ ਰਹੇ ਨੇ। ਪ੍ਰਦਰਸ਼ਨਕਾਰੀਆਂ ਨੇ ਇਹ ਵੀ ਕਿਹਾ ਕਿ ਕਈ ਵਾਰ ਇਹ ਮਸਲਾ ਉਹਨਾਂ ਨੇ ਉੱਚ ਅਧਿਕਾਰੀਆਂ ਤੱਕ ਪਹੁੰਚਾਇਆ ਗਿਆ, ਪਰ ਹਾਲੇ ਤੱਕ ਕੋਈ ਹੱਲ ਨਹੀਂ ਹੋਇਆ। ਜਿਸ ਤੋਂ ਬਾਅਦ ਕਿ ਲੋਕਾਂ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਜਲਦੀ ਕਾਰਵਾਈ ਨਹੀਂ ਕੀਤੀ ਗਈ ਤਾਂ ਉਹ ਲੰਬੇ ਸਮੇਂ ਦੇ ਲਈ ਰੋਡ ਜਾਮ ਕਰ ਦੇਣਗੇ।
ਕੋਸ਼ਿਸ਼ ਕੋਸ਼ਿਸ਼ ਕਰ ਦਿੰਦੇ ਆ।
ਆਏ ਹੋਏ ਨੇ ਸੱਤ ਅੱਠ ਪਿੰਡਾਂ ਦੇ।
ਯਾਰ ਮੈਂ ਆਇਆ ਇੱਥੇ ਨਵਾਂ, ਮੈਨੂੰ ਨਹੀਂ ਪਤਾ ਵੀ ਫੈਕਟਰੀਆਂ ਕੀ ਕੰਮ ਕਰਦੀਆਂ ਨੇ, ਕਿਵੇਂ ਕਰਦੀਆਂ, ਮੈਨੂੰ ਨਹੀਂ ਪਤਾ ਹੈਗਾ।
ਹਾਂ, ਮੈਂ ਤੁਹਾਨੂੰ ਦੱਸਦਾ ਜੀ, ਮੈਂ ਮੋਟੀ ਮੋਟੀ ਦੱਸ ਦਿੰਦਾ।
ਜੋ ਜੋ ਮੈਨੂੰ ਯਾਰ
ਯਾਰ ਹੁਣ ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ ਜੀ, ਉਹ ਨਹੀਂ ਨਹੀਂ, ਕੋਈ ਨਹੀਂ, ਸਾਡੀ ਨਹੀਂ ਹੁਣ ਜਦ ਨਹੀਂ ਸੁਣਦੇ ਜੀ, ਫਿਰ ਹੱਥ ਬੰਨਣੇ ਮਜਬੂਰ ਹੋ ਗਏ ਜੀ।
ਜੋ ਮੈਨੂੰ ਪਤਾ ਮੈਂ ਤੁਹਾਨੂੰ ਉਹ ਦੱਸ ਰਿਹਾ ਸਰ। ਮੈਂ ਨਾ ਤਾਂ ਜੋ ਮੈਨੂੰ ਪਤਾ ਹੈ ਨਾ, ਜੋ ਮੈਨੂੰ ਪਤਾ ਜੋ ਹੋਇਆ ਹੈ ਫੈਕਟਰੀ ਦੇ ਆਧਾਰ ਤੇ ਮੈਂ ਤੁਹਾਨੂੰ ਉਹ ਦੱਸ ਰਿਹਾ ਵੀ ਸਾਡਾ ਮਤਾ ਪਾਸ ਹੋ ਗਿਆ, ਟੈਂ ਚਿੱਠੀ ਚਾਰ ਪੰਜ ਦਿਨ ਚ ਆ ਜੂਗੀ, ਟੈਂਡਰ ਲੱਗ ਜੂਗਾ, ਉਸ ਤੋਂ ਬਾਅਦ ਇਹ ਕੰਮ ਸ਼ੁਰੂ ਹੋ ਜੂ ਮਹੀਨੇ ਬਾਅਦ।
ਹਾਂ, ਠੀਕ ਹੈ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ।
ਮੈਂ ਤਾਂ ਇੰਨਾ ਇੰਨਾ ਕਿਹਾ ਮੈਂ।
ਨਹੀਂ ਨਹੀਂ, ਸਹਿਮਤ ਹਾਂ ਸਰ ਤੁਹਾਡੀ ਗੱਲ ਨਾਲ।
ਹਾਂ
ਸਾਨੂੰ ਹੁਣ ਮੌਜੂਦਾ ਜਿਹੜੇ ਸਾਡੇ ਹਾਲਾਤ ਨੇ ਉਰੇ ਇਨਸੀਡੈਂਟ ਹੁੰਦੇ ਆ, ਕੋਈ ਮੌਤ ਨਾ ਹੋ ਜਾਵੇ ਕਿਸੇ ਦੀ, ਉਹਦਾ ਹੱਲ ਤਾਂ ਕੇਰੀ ਦਾ ਪਵਾ ਦਿਓ ਜੀ।
ਸਾਨੂੰ ਬੰਦ ਕਰਵਾਉਣਾ ਚਾਹੀਦਾ ਯਾਰ।
ਓਏ ਉਹ ਵੀ ਅਲਟਰਨੇਟਿਵ ਕਰ ਲੈਂਦੇ ਆਪਾਂ ਜੇ ਉਹ ਮੈਂ ਕਰਵਾ ਦਿੰਦਾ, ਮੈਂ ਕਰਵਾ ਦਿੰਦਾ।
ਕੋਈ ਬੜੀ ਗੱਲ ਤਾਂ ਕੇਰੀ ਦਾ ਕੋਈ ਬੜੀ ਗੱਲ ਨਹੀਂ।
ਆਓ ਈਓ ਸਾਹਿਬ ਆਓ।
ਚੋ।
ਇਹ ਲੋਕਾਂ ਦੀ ਬਹੁਤ ਵੱਡੀ ਸਮੱਸਿਆ ਵਾ। ਇਹ ਇੱਕ ਰੋਡ ਨਹੀਂ, ਸਾਡੇ ਤਕਰੀਬਨ ਸਾਰੇ ਸ਼ਹਿਰ ਦਾ ਹੀ ਬੁਰਾ ਹਾਲ ਆ ਸਾਡੇ ਇੱਥੇ। ਸ਼ੁਕਰ ਆ ਲੋਕ ਸਾਡੇ ਜਾਗੇ। ਮੈਂ ਇੱਕ ਵੀਡੀਓ ਲੈ ਕੇ ਗਿਆ ਸੀਗਾ ਅਫਸਰ ਸਾਹਿਬਾਨਾਂ ਕੋਲ, ਈਓ ਤੇ ਮਿਊਨਿਸਪਲ ਕਮੇਟੀ ਜਾਂ ਝਾੜੂ ਵਾਲਿਆਂ ਨੂੰ ਦਿਖਾਈ ਸੀਗੀ। ਮੈਂ ਕਿਹਾ ਭਾਈ ਆਹ ਹਾਲਾਤ ਨੇ ਉੱਥੇ। ਕਹਿੰਦੇ ਯਾਰ ਤੈਨੂੰ ਇਕੱਲੇ ਨੂੰ ਤਕਲੀਫ ਹੈ ਇੱਥੇ। ਤੇ ਹੁਣ ਸੁਣ ਲੈਣ, ਇੱਕ ਵੀ ਮੈਂਬਰ ਝਾੜੂ ਵਾਲਿਆਂ ਦਾ ਆ ਕੇ ਇਹਨਾਂ ਨੂੰ ਮਿਲਿਆ ਨਹੀਂ ਹੈਗਾ। ਈਓ ਸਾਹਿਬ ਆਏ ਨੇ, ਈਓ ਸਾਹਿਬ ਨੇ ਤਾਂ ਸਾਨੂੰ ਪੰਦਰਾਂ ਤਰੀਕ ਤੱਕ ਤੱਕ ਵਾਅਦਾ ਕੀਤਾ ਕੂੜੇ ਦਾ, ਚਤਰਪੁਰੇ ਦਾ। ਉੱਥੇ ਵੀ ਇਹੀ ਲੌਲੀਪਾਪ ਦਿੱਤਾ ਸਾਨੂੰ। ਇਹ ਵੀ ਇੱਕ ਲੌਲੀਪਾਪ ਆ ਸਾਡੇ ਪੰਜਾਬ ਦਾ ਇੱਕ ਸ਼ਹਿਰ ਆ। ਹੁਣ ਕੁਝ ਦਿਨ ਪਹਿਲਾਂ ਧਰਨਾ ਲੱਗਿਆ ਸੀਗਾ ਉੱਥੇ, ਨਾਲ ਦੀ ਨਾਲ ਹੀ ਈਓ ਸਾਹਿਬ ਨੇ ਗਟਕਾ ਸ਼ੁਰੂ ਕਰਤਾ ਹੀ ਕਰਵਾਉਣਾ। ਕਿਉਂ ਨਹੀਂ ਇੱਥੇ ਨਾਲ ਦੀ ਨਾਲ ਫਿਰ ਗਟਕਾ ਸ਼ੁਰੂ ਹੋ ਰਿਹਾ ਨਾਲ ਗਿਰਨਾ? ਚਲੋ ਠੀਕ ਆ, ਲੋਕੋ ਬਾਜਰੀ ਜਿਹੜਾ ਫਾ- ਫਾਲਤੂ ਜਾਂ ਟਾਇਲ ਲਾਣੀ ਆ ਉਹ ਬਾਅਦ ਚ ਲੱਗ ਜਾਊ। ਮੇਰੇ ਸਾਹਮਣੇ ਗੱਡੀ ਦਾ, ਕਾਰ ਦਾ, ਉਹਦੇ ਵਿੱਚ ਪਾਣੀ ਵੜ ਗਿਆ, ਵਿੱਚ ਫੈਮਿਲੀ, ਨਵਾਂ ਬੱਚਾ ਹੋਇਆ ਸੀ ਉਹਨਾਂ ਦੇ, ਤੇ ਉਹ ਕਿਵੇਂ ਨਹੀਂ ਬਿਮਾਰੀਆਂ ਲੱਗਣਗੀਆਂ ਉਸ ਬੱਚੇ ਨੂੰ, ਨਵੇਂ ਜੰਮੇ ਨੂੰ? ਤੇ ਕਾਰ ਦੇ ਵਿੱਚ ਦੋਨੋਂ ਹੀ ਬੰਪਰ ਉਤਰ ਗਏ, ਵਿੱਚ ਖੜਾ ਕੇ ਤੁਰ ਗਏ ਵਿਚਾਰੇ। ਕਿਵੇਂ ਕੱਢੇ ਉਹਨਾਂ ਨੂੰ? ਗੱਡੀਆਂ ਲਾ ਕੇ, ਫੱਟੇ ਲਾ ਕੇ ਕੱਢੇ ਅਸੀਂ ਉਹ। ਆਹ ਹਾਲਾਤ, ਉਹ ਵੀਡੀਓ ਦਿਖਾਈ ਮੈਂ ਅਫਸਰਾਂ ਨੂੰ, ਝਾੜੂ ਵਾਲਿਆਂ ਨੂੰ, ਕਿਸੇ ਨੇ ਜੂੰ ਨਹੀਂ ਸਰਕੀ ਹੈਗੀ। ਆ ਲੋਕਾਂ ਨੂੰ ਹੁਣ ਮਜਬੂਰ ਕੀਤਾ ਗਿਆ ਸੜਕ ਤੇ ਆਉਣ ਲਈ, ਸੜਕ ਜਾਮ। ਇੱਕ ਲੋਕਾਂ ਦਾ ਕਸੂਰ ਨਹੀਂ ਇਹਦੇ ਵਿੱਚ, ਜੇ ਕਹਿਣਗੇ ਵੀ ਲੋਕਾਂ ਦਾ ਕਸੂਰ ਆ, ਇਹ ਸਿਰਫ ਲੋਲੀਪਾਪ ਦਿੰਦੇ ਰਹੇ। ਲੋਲੀਪਾਪ ਜੇ ਚੂਸੀ ਜਾਣਗੇ ਠੀਕ ਆ, ਜੇ ਐਂ ਬੈਠੇ ਰਹਿਣਗੇ ਫਿਰ ਕੁਝ ਹੱਲ ਹੋ ਜਾਊਗਾ ਇਹਦੇ 'ਚ।
ਇੱਥੇ ਘੱਟੋ ਘੱਟ ਤੀਜਾ ਚੌਥਾ ਧਰਨਾ ਜੀ ਸਾਡਾ ਇਹ। ਅਸੀਂ ਸਵੇਰ ਦੇ ਨੌ ਵਜੇ ਦੇ ਭੁੱਖੇ ਭਾਣੇ ਘਰਾਂ ਤੋਂ ਉੱਕਣੇ ਉੱਠ ਕੇ ਅਸੀਂ ਇੱਧਰ ਨੂੰ ਆ ਕੇ ਕੰਮ ਕਾਰ ਛੱਡ ਕੇ, ਪਰ ਸਰਕਾਰਾਂ ਦਾ ਤਿੰਨ ਘੰਟੇ ਹੋ ਗਏ ਚਾਰ, ਸਰਕਾਰ ਦਾ ਇੱਕ ਵੀ ਨੁਮਾਇੰਦਾ, ਕੋਈ ਛੋਟਾ ਕੋਈ ਬੜਾ, ਕੋਈ ਵੀ ਨਹੀਂ ਆਇਆ।
ਹਾਂ,
ਪ੍ਰਸ਼ਾਸਨ ਨੂੰ ਭੇਜਤਾ ਵੀ ਇੱਥੇ ਜਾ ਕੇ ਰਸ਼ ਖਲਾਓ, ਜਾਮ ਲੱਗਿਆ ਉਹ ਖਲਾਓ। ਜਾਮ ਲੱਗਿਆ ਕਾਹਦੇ ਵਾਸਤੇ ਆ ਜੀ?
ਬਲਾਕ ਪ੍ਰਧਾਨ
ਇਹ ਤਾਂ ਪ੍ਰਸ਼ਾਸਨ ਨੂੰ ਪਤਾ ਹੀ ਆ ਵੀ ਕਾਹਦੇ ਵਾਸਤੇ ਜਾਮ ਲੱਗਿਆ। ਸਰਕਾਰਾਂ ਨੂੰ ਕਿਤੇ ਪਤਾ ਨਹੀਂ ਜਾਂ ਉਹ ਸੁੱਤੀਆਂ ਪਈਆਂ ਨੇ ਸਰਕਾਰਾਂ? ਜਦੋਂ ਇੱਥੇ ਕੋਈ ਅਣਸੁਖਾਵੀਂ ਘਟਨਾ ਹੋ ਗਈ, ਕਿਸੇ ਦਾ ਜਾਨੀ ਨੁਕਸਾਨ ਹੋ ਗਿਆ, ਫਿਰ ਐਮਐਲਏ ਸਾਹਿਬ ਆ ਜਾਣਗੇ। ਫਿਰ ਕੀ ਗੱਲ, ਸਾਰੀ ਵੋਟਾਂ ਤੱਕ ਰਹਿ ਗਿਆ ਜੀ। ਇਨਸਾਨ ਦੀ ਕੋਈ ਜ਼ਿੰਦਗੀ ਦਾ ਕੋਈ ਮੁੱਲ ਨਹੀਂ ਹੈਗਾ ਜੀ।
ਤੇ ਕਿੱਥੇ ਤੱਕ ਜਾਂਦਾ ਹੈ ਰੋਡ?
ਜਿਹੜੀ ਅਣਮੁੱਲੀ ਆ ਉਹਦੀ ਕੋਈ ਵੈਲਿਊ ਨਹੀਂ ਹੈਗੀ। ਇੱਥੇ ਨਾ ਐਡੇ ਐਡੇ ਟੋਏ ਪੈ ਗਏ ਜੀ, ਤੁਸੀਂ ਲੰਘ ਕੇ ਦੇਖੋ, ਲਾਈਵ ਵੀ ਦਿਖਾਓ ਇਹਨਾਂ ਨੂੰ।
ਤੇ ਜਾਂਦਾ ਕਿੱਥੇ ਤੱਕ ਰੋਡ?
ਇਹ ਚੰਡੀਗੜ੍ਹ ਬਾਈਪਾਸ ਨਿਕਲਦਾ, ਹਿਮਾਚਲ ਬਾਈਪਾਸ ਆ ਜੀ ਜਿਹੜਾ ਭਾਦਲੇ ਦਾ ਟੋਟਾ।
ਤੇ ਪਰ
ਤਾਂ ਇਹੀ ਹੈ ਕਿ ਅੱਜ ਦੇਖੋ, ਇਹ ਮਤਾ ਦੋ ਸਾਲ ਪਹਿਲਾਂ ਪਾਇਆ ਸੀ, ਮੈਂ ਇੱਥੇ ਆਇਆ ਨਵਾਂ ਹੁਣੀ। ਅੱਜ ਮੇਰੀ ਗੱਲ ਹੋਈ ਆ ਉੱਥੇ ਸਾਡੇ ਹੈੱਡ ਆਫਿਸ ਦੇ ਵਿੱਚ, ਉੱਥੇ ਸਾਡਾ ਮਤਾ ਪਾਸ ਹੋ ਚੁੱਕਿਆ ਹੈ। ਉਹਨਾਂ ਨੇ ਆਸਨ ਤੇ ਕਿਹਾ ਵੀ ਪਾਸ ਮਤਾ ਹੋ ਗਿਆ, ਚਾਰ ਜਾਂ ਤਿੰਨ ਚਾਰ ਦਿਨ ਚ ਸਾਨੂੰ ਕਾਪੀ ਮਿਲ ਜੂ ਮਤੇ ਦੀ, ਟੈਂਡਰ ਅਸੀਂ ਲਾਵਾਂਗੇ। ਟੈਂਡਰ ਦਾ ਪ੍ਰੋਸੈਸ ਹੁੰਦਾ ਵਰਕ ਆਰਡਰ ਦਾ, ਇੱਕ ਮਹੀਨੇ ਬਾਅਦ ਕੰਮ ਸਟਾਰਟ ਹੋ ਜਾਏਗਾ ਇੱਥੇ।
ਇਹ ਸਭ ਇਹ ਜਿਹੜੀ ਜਗ੍ਹਾ ਖੰਨੇ ਚ ਆਉਂਦੀ ਹੈ ਜਾਂ ਗੁਆਂਢੀ ਪੰਜਾਬ?
ਹਾਂ, ਖੰਨੇ ਜਾਂਦੀ ਹੈ। ਅਸੀਂ ਬਵੰਜਾ ਬਾਰਾਂ ਚ ਮਤਾ ਪਾਇਆ ਹੋਇਆ, ਜਿਹੜਾ ਕੰਮ ਬਾਹਰ ਚ ਰਾਹਤ ਆ ਨਾ, ਅਸੀਂ ਉਹਦੇ ਅੰਡਰ ਮਤਾ ਪਾਇਆ ਹੋਇਆ।
ਇਹ ਦੋ ਸਾਲ ਪਹਿਲਾਂ ਪਿਆ ਸੀ ਜੀ?
ਪਹਿਲਾਂ ਪਿਆ ਸੀ, ਤੇਜ਼ ਮਤਾ ਪਿਆ ਸੀ। ਖੰਨੇ ਜਾਂਦਾ ਹੈ, ਸਾਡੇ ਵਿੱਚ ਪ੍ਰੋਵੀਜ਼ਨ ਹੁੰਦੀ ਹੈ ਬਵੰਜਾ ਬਾਰਾਂ, ਅਸੀਂ ਆਪਣੇ ਏਰੀਆ ਤੋਂ ਬਾਹਰ ਕੰਮ ਕਰਾ ਸਕਦੇ ਹਾਂ। ਉਹ ਮਤਾ ਪਾਇਆ ਸੀ ਅਸੀਂ, ਉਹ ਪਾਸ ਹੋ ਗਿਆ ਸਾਡਾ।